ਤੇ ਪਹੁੰਚ ਕਰਕੇ ਕਹਿੰਦੇ ਜਦੋਂ ਕਾਂਸ਼ੀ ਕਹਿੰਦੇ ਪਹੁੰਚੀ ਹੈ ਨਾ, ਤੇ ਪਹੁੰਚੀ ਕਹਿੰਦੇ ਉਤਾਰਾ ਸਤਿਗੁਰੂ ਦੇ ਸਥਾਨ ਦੇ ਕੋਲੇ ਕੀਤਾ ਉਹਨੇ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਪਹੁੰਚੀ, ਪਹੁੰਚ ਕਰਕੇ ਜਾ ਕਰਕੇ ਦੇਖਿਆ, ਕਹਿੰਦੇ ਸਤਿਗੁਰੂ ਪਾਤਸ਼ਾਹ ਜੀ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਸਾਹਿਬ ਮਹਾਰਾਜ ਜੀ ਜਗਤ ਗੁਰੂ ਕਹਿੰਦੇ ਖੜੇ ਆ। ਖੜੇ ਹੋ ਕਰਕੇ ਇਸ ਤਰ੍ਹਾਂ ਕਹਿੰਦੇ ਮੁੱਖ ਉੱਪਰ ਨੂੰ ਕੀਤਾ ਤੇ ਆਪਣੀ ਰਸਨਾ ਦੇ ਵਿੱਚੋਂ ਕੋਈ ਸ਼ਬਦ ਉਚਾਰ ਰਹੇ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਸ਼ਬਦ ਉਚਾਰ ਰਹੇ, ਸ਼ਬਦ ਉਚਾਰਿਆ ਚਾਰਿਆ ਰਾਣੀ, ਕਹਿੰਦੇ ਰਾਣੀ ਜਿਹੜੀ ਝਾਲੀ ਹੈ ਨਾ, ਉਹ ਪਿਛਲੇ ਪਾਸੇ ਜਾ ਕਰਕੇ ਖੜ ਗਈ ਹੈ ਸਤਿਗੁਰੂ ਪਾਤਸ਼ਾਹ ਦੀ। ਕਹਿੰਦੇ ਉਹਨੇ ਮਨ ਦੇ ਵਿੱਚ ਸੋਚਿਆ ਵੀ ਪਹਿਲਾਂ ਦੇਖ ਤਾਂ ਲਈਏ ਵੀ ਕਿੱਥੇ ਤੱਕ ਪਹੁੰਚਿਆ ਹੋਇਆ। ਤੇ ਸਾਧ ਸੰਗਤ ਜਦੋਂ ਕੋਈ ਸੌਦਾ ਲੈਣਾ ਹੋਵੇ ਨਾ ਦੁਕਾਨ ਤੋਂ, ਜਾਂ ਆਪਾਂ ਕੋਈ ਸਮਾਨ ਲੈਣਾ ਹੋਵੇ, ਕੋਈ ਵੀ ਸਮਾਨ, ਘਰ ਦਾ ਸਮਾਨ, ਕੋਈ ਇਲੈਕਟ੍ਰੋਨਿਕ ਸਮਾਨ, ਕੁਝ ਵੀ ਆਪਾਂ ਲੈਣਾ, ਪਹਿਲਾਂ ਆਪਾਂ ਚੰਗੀ ਤਰ੍ਹਾਂ ਦੇਖਦੇ ਹਾਂ, ਪਰਖਦੇ ਹਾਂ ਵੀ ਇਹ ਚੰਗਾ ਹੈ, ਇਹ ਖਰਾਬ ਤਾਂ ਨਹੀਂ ਹੈ। ਆਪਾਂ ਪੁੱਛਦੇ ਵੀ ਹਾਂ ਵੀ ਇਹਦੀ ਕੀ ਬੁਨਿਆਦ ਹੈ, ਕੀ ਕੁਆਲਿਟੀ ਦੀ। ਇਹ ਆਪਾਂ ਪੁੱਛ ਪੁੱਛ ਕੇ ਸਭ ਕੁਝ ਫਿਰ ਆਪਾਂ ਚੀਜ਼ ਲੈ ਕੇ ਜਾਂਦੇ ਘਰਾਂ ਨੂੰ। ਕਹਿੰਦਾ ਰਾਣੀ ਕਹਿੰਦੇ ਪਿਛਲੇ ਪਾਸੇ ਖੜੀ ਹੈ ਤੇ ਖੜ ਕਰਕੇ ਸ੍ਰੀ ਗੁਰੂ ਰਵਿਦਾਸ ਸਾਹਿਬ ਮਹਾਰਾਜ ਜੀ ਪਿਛਲੇ ਪਾਸੇ ਖੜ ਕਰਕੇ ਕਹਿੰਦੇ ਸ਼ਬਦ ਨੂੰ ਸਰਵਣ ਕਰ ਰਹੀ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਸ਼ਬਦ ਕੀ ਗਾ ਰਹੇ ਆ ਸਤਿਗੁਰੂ ਪਾਤਸ਼ਾਹ ਜੀ? ਤੇ ਸ਼ਬਦ ਗਾ ਰਹੇ ਆ, ਕਹਿੰਦੇ ਜੋ ਤੁਮ ਗਿਰਵਰ ਤੋ ਹਮ ਮੋਰਾ। ਤੇ ਸਤਿਗੁਰੂ ਪਾਤਸ਼ਾਹ ਸੰਬੋਧਨ ਕਾਲ ਪੁਰਖ ਨੂੰ ਹੋ ਕੇ ਕਹਿ ਰਹੇ ਆ। ਫਿਰ ਸਤਿਗੁਰੂ ਜੀ ਕਹਿੰਦੇ ਜੋ ਤੁਮ ਗਿਰਵਰ ਤੋ ਹਮ ਮੋਰਾ, ਗਿਰਵਰ ਤੋਂ ਭਾਵ ਹੈ ਪਹਾੜ। ਤੇ ਸਤਿਗੁਰੂ ਭਾਈ ਕਹਿੰਦੇ ਜੇ ਤੁਸੀਂ ਪਹਾੜ ਹੋ, ਜੋ ਤੁਮ ਗਿਰਵਰ ਤੋ ਹਮ ਮੋਰਾ, ਵੀ ਮੈਂ ਉਸ ਪਹਾੜ ਤੇ ਚੜ੍ਹ ਕੇ ਨੱਚਣ ਵਾਲਾ, ਕਹਿੰਦੇ ਮੋਰ ਹਾਂ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਮੈਂ ਮੋਰ ਉਸ ਪਹਾੜ ਤੇ ਚੜ੍ਹ ਕੇ ਨੱਚਣ ਵਾਲਾ। ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਕਹਿੰਦੇ ਸਤਿਗੁਰੂ ਭਾਈ ਜੇ ਤੁਸੀਂ ਚੰਦਰਮਾ ਹੋ ਤਾਂ ਮੈਂ ਚਕੋਰ ਹਾਂ। ਦੇਖਿਆ ਚਕੋਰ ਦੀ ਪ੍ਰੀਤ ਕਿੰਨੀ ਹੁੰਦੀ ਚੰਦਰਮਾ ਦੇ ਨਾਲ। ਕਹਿੰਦੇ ਜਦੋਂ ਚੰਦਰਮਾ ਚੜ੍ਹਦਾ ਹੈ ਨਾ, ਜਿਹੜਾ ਚਕੋਰ ਹੈ, ਸਾਧ ਸੰਗਤ ਜੀ ਉਹ ਆਪਣੀ ਇੱਕ ਟਿਕਟ ਕੀ ਲਗਾ ਕਰਕੇ ਲਗਾਤਾਰ ਚੰਦਰਮਾ ਵੱਲ ਦੇਖਦਾ ਰਹਿੰਦਾ, ਕਿਉਂਕਿ ਪਿਆਰ ਹੀ ਬਹੁਤ ਉਹਦੇ ਨਾਲ ਆਪਸ 'ਚ। ਪਰ ਚੰਦਰਮਾ ਨੇ ਜਾਣਦਾ ਨਹੀਂ ਉਹਨੂੰ, ਚੰਦਰਮਾ ਨੂੰ ਕੋਈ ਪਰਵਾਹ ਨਹੀਂ ਉਹਦੀ, ਪਰ ਉਹਨੂੰ ਬੜੀ ਪਰਵਾਹ ਹੈ ਚਕੋਰ ਨੂੰ।
ਤੇ ਪ੍ਰੀਤ ਜਿਹੜੀ ਆ ਬਹੁਤ ਤਗੜੀ ਉਹਨਾਂ ਦੀ, ਪਰ ਚੰਦਰਮਾ ਨੂੰ ਪਰਵਾਹ ਨਹੀਂ। ਜਿਹੜੀ ਚਕੋਰ ਦੀ ਪ੍ਰੀਤ ਹੈ ਸਾਧ ਸੰਗਤ ਜੀ, ਉਹ ਬਹੁਤ ਵੱਡੀ ਪ੍ਰੀਤ ਹੈ। ਕਹਿੰਦੇ ਸਾਰੀ ਰਾਤ ਕਹਿੰਦੇ ਨਾ ਜਿਹੜਾ ਚਕੋਰ ਹੈ ਉਹ ਚੰਦਰਮਾ ਦੇ ਵੱਲ ਇੱਕ ਟਕੀ ਲਾ ਕਰਕੇ ਲਗਾਤਾਰ ਹੀ ਕਹਿੰਦੇ ਦੇਖੀ ਜਾਂਦਾ, ਇੰਨਾ ਪਿਆਰ। ਤੇ ਸਾਧ ਸੰਗਤ ਜਿਹੜੇ ਸ਼ਿਕਾਰੀ ਹੈ ਨਾ, ਪਤਾ ਕਿੱਦਾਂ ਫੜਦੇ ਉਹਨੂੰ? ਕਹਿੰਦੇ ਜੇ ਚੰਦਰਮਾ ਐਨ ਸਿਖਰ ਤੋਂ ਚਲਿਆ ਜਾਂਦਾ ਨਾ ਘੁੰਮ ਕਰਕੇ ਏਦਾਂ, ਕਹਿੰਦੇ ਨਾਲ ਨਾਲ ਆਪਣੀ ਧੌਣ ਘੁਮਾਈ ਜਾਂਦਾ ਉਹ। ਤੇ ਚਕਾਰੀ ਬੜੀ, ਜਿਹੜੀ ਸ਼ਿਕਾਰੀ ਹੈ ਉਹ ਬੜੀ ਚਲਾਕੀ ਨਾਲ, ਬੜੀ ਫੁਰਤੀ ਨਾਲ ਫੜਦੇ ਉਹਨੂੰ। ਤੇ ਸਾਧ ਸੰਗਤ ਜੀ ਫਿਰ ਜਦੋਂ ਸਾਰੀ ਰਾਤ ਲੰਘ ਜਾਂਦੀ ਹੈ, ਜਦੋਂ ਐਨ ਧੌਣ ਪਿੱਛੇ ਪਾਸੇ ਘੁਮਾ ਕਰਕੇ ਏਦਾਂ ਲੈ ਜਾਂਦਾ ਨਾ ਸਾਧ ਸੰਗਤ ਜੀ ਉਹ ਚਕੋਰ, ਕਿ ਜਿਹੜੇ ਸ਼ਿਕਾਰੀ ਹੋਇਆ ਕਰਦੇ ਨੇ ਉਹ ਕੋਲਾ ਦਿਖਾਉਂਦੇ, ਲਾਲ ਸੁਰਖ ਕਰਦੇ ਆ ਲੱਕੜ ਨੂੰ। ਤੇ ਕਹਿੰਦੇ ਮੂੰਹ 'ਚ ਪਾ ਲੈਂਦਾ, ਆਖੋ ਸਤਨਾਮ,
ਸ੍ਰੀ ਵਾਹਿਗੁਰੂ।
ਤੇ ਬੇਹੋਸ਼ੀ ਦੇ ਆਲਮ ਵਿੱਚ ਚਲਿਆ ਜਾਂਦਾ ਹੈ, ਜ਼ਬਾਨ ਸੜ ਜਾਂਦੀ ਹੈ ਤੇ ਸ਼ਿਕਾਰੀ ਉਹਨੂੰ ਫੜ ਲੈਂਦੇ ਆ। ਉਹਨੂੰ ਪਤਾ ਨਹੀਂ ਚੰਦਰਮਾ ਕਿ ਕੋਲਾ ਹੈ, ਪਰ ਪ੍ਰੀਤ ਜਿਹੜੀ ਹੈ ਤੇ ਚੰਦਰਮਾ ਚਕੋਰ ਵਾਲੀ ਹੋਣੀ ਚਾਹੀਦੀ ਹੈ। ਤੇ ਮਹਾਰਾਜ ਕਹਿੰਦੇ ਜੋ ਤੁਮ ਚੰਦ ਉਹ ਹਮ ਭਏ ਹੈ ਚਕੋਰਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਮਹਾਰਾਜ ਜੇ ਤੁਸੀਂ ਚੰਦਰਮਾ ਹੋ ਨਾ ਤਾਂ ਮੈਂ ਚਕੋਰ ਹਾਂ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਮਾਧਵੇ ਤੁਮ ਮਨ ਤੋਰੋ ਤੋ ਹਮ ਨਹੀਂ ਤੋਰੇ। ਇੱਥੇ ਪਾਠ ਪਤਾ ਕੀ ਸਾਧ ਸੰਗਤ ਜੀ, ਤੁਮ ਨਾ ਤੁਮ ਵੱਖਰਾ ਹੈ ਨਾ ਵੱਖਰਾ ਹੈ, ਪਰ ਇਕੱਠਾ ਸ਼ਬਦ ਤੁਮ ਮਨ ਤੋਰੋ ਤੋ ਹਮ ਨਹੀਂ ਤੋਰ ਹੈ। ਜੇ ਆਪਾਂ ਹੁਣ ਇੱਥੇ ਦੂਜੀ ਤਰ੍ਹਾਂ ਅਰਥ ਲਾ ਲਈਏ ਵੀ ਜੇ ਪਰਮਾਤਮਾ ਤੂੰ ਤੋੜ ਦੇਵੇਂ ਤਾਂ ਅਸੀਂ ਵੀ ਤੋੜ ਦੇਵਾਂਗੇ, ਤਾਂ ਪਰਮਾਤਮਾ ਨੂੰ ਕੋਈ ਪਰਵਾਹ ਨਹੀਂ ਹੈ, ਪਰਵਾਹ ਹੈ ਸਾਨੂੰ। ਕਿ ਤੁਮ ਨ ਤੋਰੋ ਤੋ ਹਮ ਨਹੀਂ ਤੋਰ ਹੈ, ਤੁਮ ਸੇ ਉਹ ਤੋਰ ਕਵਣ ਸੋ ਜੋਰ ਹੈ। ਕਹਿੰਦੇ ਮਹਾਰਾਜ ਤੂੰ ਭਾਵੇਂ ਬੇਸ਼ੱਕ ਤੋੜਨੀ ਤੋੜ ਲੈ, ਪਰ ਮੇਰਾ ਤੇਰੇ ਤੋਂ ਟੁੱਟੇ ਤੋਂ ਬਿਨਾਂ ਸਰਦਾ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਟੁੱਟ ਨਹੀਂ ਸਕਦਾ ਕਹਿੰਦੇ ਤੇਰੇ ਤੋਂ। ਤੁਮ ਨ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸੇ ਉਹ ਤੋਰ ਕਵਣ ਸੇ ਉਹ ਜੋਰ ਹੈ। ਵੀ ਤੇਰੇ ਤੋਂ ਤੋੜ ਕਰਕੇ ਫਿਰ ਅਸੀਂ ਕਹਿੰਦੇ ਪ੍ਰੀਤ ਲਾਣੀ ਕਿਹਦੇ ਨਾਲ ਹੈ? ਜੋ ਤੁਮ ਦੀਵਰਾ ਤੋ ਹਮ ਬਾਤੀ। ਤਾਂ ਸਤਿਗੁਰੂ ਮਹਾਰਾਜ ਕਹਿੰਦੇ ਮਹਾਰਾਜ ਜੇ ਤੂੰ ਦੀਵਾ ਹੈ ਨਾ ਤਾਂ ਮੈਂ ਉਹ ਦੀਵੇ ਦੀ ਬੱਤੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੋ ਤੁਮ ਤੀਰਥ ਤੋ ਹਮ ਜਾਤੀ। ਤੇ ਮਹਾਰਾਜ ਕਹਿੰਦੇ ਜੇ ਤੁਸੀਂ ਤੀਰਥ ਹੋ ਤਾਂ ਮੈਂ ਤੇਰੇ ਤੀਰਥ ਦਾ ਯਾਤਰੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।